ਸੂਬੇ ਭਰ ਵਿੱਚ ਕਾਨੂੰਨ ਵਿਵਸਥਾ ਬਣਾਏ ਰੱਖਣ ਲਈ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਪ੍ਰਹਾਰ 2 ਚਲਾਇਆ ਗਿਆ, ਜਿਸ ਦੇ ਤਹਿਤ ਜਗ੍ਹਾ ਜਗ੍ਹਾ ਤੇ ਹਾਈਟੈਕ ਨਾਕੇ ਲਗਾਏ ਗਏ ਅਤੇ ਸਰਚ ਅਭਿਆਨ ਵੀ ਚਲਾਇਆ ਗਿਆ। ਇਹ ਅਭਿਆਨ 72 ਘੰਟੇ ਨਿਰੰਤਰ ਚੱਲਿਆ, ਜਿਸ ਦੇ ਤਹਿਤ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਪੈਂਦੇ ਰਹੀਮਾਬਾਦ ਤੋਂ ਇੱਕ ਗਾਇਕਾ ਅਤੇ ਉਸਦੇ ਭਰਾ ਨੂੰ 8 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸਬੰਧ ਵਿੱਚ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਆਓ ਸੁਣਦੇ ਹਾਂ।
ਇਹ ਨਾਮ ਪਰਮਜੀਤ ਕੌਰ ਪੰਮੀ ਹੈ, ਪਿੰਡ ਰਹੀਮਾਬਾਦ ਦੀ ਰਹਿਣ ਵਾਲੀ ਹੈ, ਜਿਹੜੀ 2023 ਦੇ ਵਿੱਚ 304 ਦੇ ਮੁਕੱਦਮੇ 'ਚ ਆਲਰੇਡੀ ਗ੍ਰਿਫਤਾਰ ਹੋਈ ਸੀ। ਉਦੋਂ ਵੀ ਇਹਨਾਂ ਜਿਹੜਾ ਨਸ਼ੇ ਦਾ ਜਿਹੜੀ ਹੈ ਕਿਸੇ ਨੂੰ ਓਵਰਡੋਜ਼ ਦੇ ਦਿੱਤੀ ਸੀ, ਜਿਹਦੇ ਕਰਕੇ ਉਸ ਬੱਚੇ ਦੀ ਡੈਥ ਹੋਈ ਸੀ। 304 ਦਾ ਮੁਕੱਦਮਾ ਜਿਹੜਾ ਮਾਛੀਵਾੜੇ ਹੀ ਦਰਜ ਹੋਇਆ ਸੀ। ਇਹ ਉਸ ਕੇਸ ਵਿੱਚ ਅਜੇ ਸਜ਼ਾ ਕੱਟ ਕੇ ਜਿਹੜੀ ਆ ਕੁਝ ਦੇਰ ਪਹਿਲਾਂ ਹੀ ਆਈ ਸੀ, ਜਿਹੜੀ ਸਾਡੀ ਐਸਐਚਓ ਮਾਛੀਵਾੜੇ ਦੀ ਰਡਾਰ ਤੇ ਸੀ। ਇਹਨੂੰ ਕੱਲ੍ਹ ਹੀ ਇਹਨੂੰ ਤੇ ਇਹਦੇ ਸਮੇਤ ਇਹਦਾ ਭਰਾ ਜਿਹੜਾ ਸਵਰਨ ਸਿੰਘ, ਉਹਦੇ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਮੌਕੇ ਤੇ ਜਿਹੜੀ 8 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਸਰ, ਨਸ਼ੇ ਦੇ ਤੌਰ ਤੇ ਇਹਨਾਂ ਨੇ ਕੋਈ ਪ੍ਰਾਪਰਟੀ ਵਗੈਰਾ, ਕੁਛ ਡਰੱਗਸ ਮਨੀ ਵਗੈਰਾ
ਜਿਹੜੀ ਕੋਈ ਪਲੱਜ ਵਗੈਰਾ ਕੀਤੀ ਹੋਵੇ ਜੀ?
ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹਦੀ ਪ੍ਰਾਪਰਟੀ ਦੀ ਹੁਣ ਅਸੀਂ ਜਾਂਚ ਕਰ ਰਹੇ ਹਾਂ, ਜਿਹੜੀ ਕਲਾਕਾਰ ਆ। ਇਸ ਤੋਂ ਬਿਨਾਂ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਜਿਹੜਾ ਸਮਰਾਲਾ ਤੇ ਮਾਛੀਵਾੜਾ ਕਰੀਬ 3.5 ਕਰੋੜ ਦੇ ਲਾਗੇ ਜਿਹੜੀਆਂ ਪ੍ਰਾਪਰਟੀਆਂ ਅਟੈਚ ਕਰਾਈਆਂ ਨਸ਼ਾ ਸਮਗਲਰਾਂ ਦੀਆਂ। ਮਾਛੀਵਾੜੇ ਦੇ ਵਿੱਚ ਵੀ ਦੋ ਪ੍ਰਾਪਰਟੀਆਂ ਜਿਹੜੀਆਂ ਤਿੰਨ ਅਸੀਂ ਅਟੈਚ ਕਰਾਈਆਂ। ਈਵਨ ਕਿ ਹੁਣ ਇੱਕ ਹੋਰ ਫਰੀਜ਼ ਕਰਾ ਰਹੇ ਹਾਂ ਲੇਟੈਸਟ, ਜਿਹੜੀ 1 ਕਰੋੜ 27 ਲੱਖ ਦੀ ਜਿਹੜੀ ਨਸ਼ੇ ਦੇ ਸੌਦਾਗਰ ਦੀ ਪ੍ਰਾਪਰਟੀ ਸੀ। ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਨਸ਼ੇ ਦੇ ਨਾਲ ਜਿਹੜਾ ਪ੍ਰਾਪਰਟੀ ਬਣਾਊਗਾ, ਜਿਵੇਂ ਜ਼ਮੀਨ ਅਗਲੇ ਦੇ ਵਾਰਸਾਂ ਦੀ ਐਨਸੈਸਟਰ ਦੀ ਹੋਊਗੀ, ਉਹਦੀ ਜ਼ਮੀਨ ਵੀ ਨਾਲ ਹੀ ਪਲੱਜ ਹੋਊਗੀ। ਜੋ ਵੀ ਇਲੀਗਲ ਮੀਨ ਨਹੀਂ ਉੱਥੇ ਜਿਹੜੀ ਪ੍ਰਾਪਰਟੀ ਹੋਰ ਬਣਾਊਗਾ ਜਿਹੜੀ ਉਹ।
ਸਰ, ਜਿਹੜਾ ਪਰਮਜੀਤ ਕੌਰ ਦਾ ਭਰਾ ਹੈ ਸਰਵਣ ਸਿੰਘ, ਇਹ ਵੀ ਨਸ਼ਾ ਸਪਲਾਈ ਕਰਨ ਦਾ ਆਦੀ ਰਿਹਾ?
ਇਹ ਦੋਨੇ ਨਸ਼ਾ ਸਪਲਾਈ ਕਰਨ ਦੇ ਆਦੀ।
ਕੋਈ ਪਹਿਲਾਂ ਮੁਕੱਦਮਾ ਇਹਦੇ ਤੇ ਹੈ?
ਇਹ ਪੈਡਲਰ ਟਾਈਪ ਹੈ। ਇਹ ਸਾਡੀ ਜਿਹੜੀ ਤਫਤੀਸ਼ ਗੋਇੰਗ ਔਨ ਹੈ, ਹੋਰ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਉਹ ਖੰਗਾਲਾਂਗੇ ਅਸੀਂ। ਜਿਹੜੀ ਇਹਨਾਂ ਦੀ ਜੇ ਕੋਈ ਪ੍ਰਾਪਰਟੀ ਬਣਾਈ ਹੋਊਗੀ, ਉਹ ਵੀ ਅਸੀਂ ਜਾਂਚ ਕਰ ਰਹੇ ਹਾਂ।
ਸਰ, ਕੁਝ ਪਤਾ ਲੱਗਿਆ ਮੁੱਢਲੀ ਜਾਂਚ ਤੋਂ ਕਿੱਥੋਂ ਲੈ ਕੇ ਆਉਂਦੇ ਸੀ, ਕਿਹੜੇ ਏਰੀਏ 'ਚ ਇਹਨੇ ਸਪਲਾਈ ਕਰਦੇ ਸੀ?
ਇਹ ਨਾ ਸਾਡੀ ਤਫਤੀਸ਼ ਦਾ ਪਾਰਟ ਹੈ, ਕਿਉਂਕਿ ਅਸੀਂ ਬੈਕਵਰਡ ਤੇ ਫਾਰਵਰਡ ਲਿੰਕ ਵੀ ਜਿਹੜੇ ਅਰੈਸਟ ਕਰਨੇ ਆ, ਅਜੇ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕੀਤਾ ਜਾਊਗਾ। ਜਦੋਂ ਫੜ ਲਾਂਗੇ, ਫਿਰ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ।